ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ, ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਹਮ ਮੈਲੇ ਹਮ ਮੈਲੇ।
ਹਮ ਮੈਲੇ ਹਮ ਮੈਲੇ ਹਮ ਮੈਲੇ ਹਮ ਮੈਲੇ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਤੁਮ ਊਜਲ ਕਰ ਦੇਵੋ। ਹਮ ਮੈਲੇ
ਹਮ ਮੈਲੇ ਤੁਮ ਊਜਲ ਕਰ
ਦੇਵੋ।
ਪਰਮ ਸਨਮਾਨਯੋਗ ਗੁਰੂ ਦੀ ਸਾਜੇ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਜਨ ਹੋ, ਜੋ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਨਿੱਤ ਹੀ ਨਤਮਸਤਕ ਹੋ ਰਹੇ ਹੋ। ਕਰਮ ਤੋਂ ਬਿਨਾਂ ਸਤ ਸੰਗਤ ਨਹੀਂ ਹੁੰਦੀ, ਭਾਗਾਂ ਤੋਂ ਬਿਨਾਂ ਜਪਿਆ ਨਹੀਂ ਜਾਂਦਾ। ਸਤਨਾਮ
ਸ੍ਰੀ ਵਾਹਿਗੁਰੂ।
ਕਰਮ ਚੰਗੇ ਨੇ, ਭਾਗ ਚੰਗੇ ਨੇ ਤੇ ਤੁਸੀਂ ਅੱਜ ਇਕਤਾਲੀ ਦਿਨ ਦੀ ਮਹਾਨ ਪੈਦਲ ਯਾਤਰਾ ਦੇ ਬੱਤੀਵੇਂ ਦਿਨ ਵਿੱਚ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬੱਤੀ ਦਿਨ ਅੱਜ ਪੂਰੇ ਹੋਏ ਨੇ ਤੇ ਨਿਰਵਿਘਨਤਾ ਸਹਿਤ ਇਹ ਯਾਤਰਾ ਚੱਲ ਰਹੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ।
ਉਹਦੀ ਕਿਰਪਾ ਹੋਵੇ ਤੇ ਇੰਨਾ ਵੱਡਾ ਜਪ ਤਪ ਹੋ ਸਕਦਾ ਆ, ਕਿਉਂਕਿ ਜਪ ਵੀ ਕਰ ਰਹੇ ਆ, ਤਪ ਵੀ ਕਰ ਰਹੇ ਆ, ਸੇਵਾ ਵੀ ਕਰ ਰਹੇ ਆ, ਦਾਨ ਪੁੰਨ ਵੀ ਕਰ ਰਹੇ ਆ। ਇਹੀ ਕੁਝ ਮਹਾਰਾਜ ਨੇ ਕਹਿਣ ਲਈ ਸਾਨੂੰ ਦ- ਕਹਿ ਲਿਆ ਕਿਹਾ ਆ। ਇਹ ਕੁਝ ਕਰਨ ਵਾਸਤੇ ਮਹਾਰਾਜ ਨੇ ਗੁਰਸਿੱਖ ਨੂੰ ਹੁਕਮ ਕੀਤਾ ਆ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਪਾਈਐ।
ਪਾਈਐ।
ਇਹ ਹੁਕਮ ਕਹਿੰਦੇ ਤੁਸੀਂ ਮੰਨ ਲਿਆ ਤੇ ਫਿਰ ਪ੍ਰਾਪਤੀ ਕਰ ਲਵੋਗੇ,
ਵਾਹਿਗੁਰੂ।
ਫਿਰ ਗੱਲ ਬਣ ਜਾਣੀ ਹੈ। ਮਹਾਰਾਜ ਕਹਿੰਦੇ ਨੇ ਤੇਰੇ ਆਉਣ ਦਾ ਇਸ ਸੰਸਾਰ ਤੇ ਜੀਵਨ ਸਫਲਾ ਹੋ ਜਾਵੇਗਾ।
ਵਾਹਿਗੁਰੂ।
ਤੇ ਇਹੋ ਚੀਜ਼ਾਂ ਜਿੰਨਾ ਚਿਰ ਅਸੀਂ ਗੁਰੂ ਦੇ ਚਰਨਾਂ 'ਚ ਭੇਟਾ ਨਹੀਂ ਕਰਦੇ, ਫਿਰ ਰੱਬ ਵੀ ਨਹੀਂ ਸਾਡੇ ਤੇ ਰੀਝਦਾ। ਰੱਬ ਕਿਵੇਂ ਰੀਝੇਗਾ ਜੇ ਸਾਡਾ ਮਨ ਨਹੀਂ ਗੁਰੂ ਅੱਗੇ, ਜੇ ਸਾਡਾ ਤਨ ਨਹੀਂ ਗੁਰੂ ਦੇ ਅੱਗੇ, ਜੇ ਸਾਡਾ ਧਨ ਨਹੀਂ ਗੁਰੂ ਦੇ ਅੱਗੇ, ਗੁਰੂ ਕਿਵੇਂ ਸਾਡੇ ਨਾਲ ਪਿਆਰ ਕਰੇ? ਤੇ ਮਹਾਰਾਜ ਕਹਿੰਦੇ ਨੇ, ਉਹ ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ। ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ। ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਗੁਰਾਂ ਨੂੰ ਮਨਾ ਲਈਏ ਜੀ, ਗੁਰਾਂ ਨੂੰ ਮਨਾ ਲਈਏ।
ਗੁਰਾਂ ਨੂੰ ਮਨਾ ਲਈਏ ਜੀ, ਗੁਰਾਂ ਨੂੰ ਮਨਾ ਲਈਏ।
ਗੁਰਾਂ ਨੂੰ ਮਨਾ ਲਈਏ ਜੀ, ਗੁਰਾਂ ਨੂੰ ਮਨਾ ਲਈਏ। ਗੁਰਾਂ ਨੂੰ ਮਨਾ ਲਈਏ ਜੀ, ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ। ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ। ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਮਹਾਰਾਜ ਕਹਿੰਦੇ ਨੇ, ਜੇ ਤਨ ਦੀ ਲੋੜ ਪਈ ਹੈ ਤੇ ਤਨ ਗੁਰੂ ਅੱਗੇ ਅਰਪਣ ਕਰ ਦੇਵੋ।
ਵਾਹਿਗੁਰੂ।
ਜੇ ਮਨ ਦੀ ਲੋੜ ਪੈਂਦੀ ਹੈ ਤੇ ਮਨ ਨੂੰ ਅਰਪਣ ਕਰੀਏ।
ਵਾਹਿਗੁਰੂ।
ਜੇ ਧਨ ਦੀ ਲੋੜ ਪੈਂਦੀ ਹੈ ਤੇ ਕਹਿੰਦੇ ਨੇ ਧਨ ਗੁਰੂ ਅੱਗੇ ਕੁਰਬਾਨ ਕਰ ਦੇਣਾ ਚਾਹੀਦਾ। ਕਦੀ ਵੇਖਿਓ, ਇਤਿਹਾਸ ਵੱਲ ਝਾਤੀ ਮਾਰਿਓ, ਕਦੀ ਮਹਾਰਾਜ ਨੇ ਨਹੀਂ ਪਰਵਾਹ ਕੀਤੀ। ਪੰਡਾਂ ਦੀਆਂ ਪੰਡਾਂ ਨੇ ਜਿਹੜੀਆਂ ਮਾਇਆ ਦੀਆਂ, ਉਹ ਸਰਸਾ ਨਦੀ ਚ ਵਹਾਤੀਆਂ।
ਵਾਹਿਗੁਰੂ।
ਤੇ ਮਹਾਰਾਜ ਕਹਿੰਦੇ, ਹੇ ਜੀਵ, ਤੂੰ ਆਉਂਦਾ ਆ ਗੁਰੂ ਦੇ ਦਰ ਤੇ, ਸੰਗਤ 'ਚ ਆਉਂਦਾ ਆ, ਤੇ ਇਹ ਨਾ ਕਹਿ ਕਿ ਮੈਂ ਕਰਦਾ ਆ, ਮੈਂ ਇੱਥੇ ਕਰਨ ਵਾਲਾ ਕੋਈ ਨਹੀਂ ਹੋ ਰਹਿੰਦਾ। ਮਹਾਰਾਜ ਕਹਿੰਦੇ ਨੇ, ਓਨਾ ਚਿਰ ਤੇਰੇ ਕਾਰਜ ਨਹੀਂ ਉਹ ਸੌਰਨੇ ਜਿੰਨਾ ਚਿਰ ਤੂੰ ਸੰਗਤ ਵਿੱਚ ਆਉਣਾ ਆ ਤੇ ਮੁਖ ਦੇ ਨਾਲ ਜਪ ਰਿਹਾ ਆ ਸਤਨਾਮ ਸ੍ਰੀ
ਵਾਹਿਗੁਰੂ।
ਹੁਣ ਜਪ ਤੇ ਰਿਹਾ ਆ, ਪੈਦਲ ਤੇ ਚੱਲ ਤੇ ਰਿਹਾ ਆ, ਪਰ ਤੇਰੀ ਮੈਂ ਨਹੀਂ ਮਿਟੀ। ਜਿੰਨਾ ਚਿਰ ਤੂੰ ਮੈਂ ਨਹੀਂ ਮਿਟਾਉਂਦਾ, ਗੱਲ ਬਣਨੀ ਨਹੀਂ ਸੀ। ਇੱਥੇ ਤੇ ਮੈਂ ਮੈਂ ਤੋਂ ਕਰਦਾ ਕਰਦਾ ਤੂੰ ਤੂੰ ਤੱਕ ਪਹੁੰਚਣਾ ਸੀਗਾ। ਇਹ ਗੱਲ ਕਹਿਣੀ ਸੀ ਕਿ ਤੇਰੀ ਰਹਿਮਤ, ਤੇਰੀ ਕਿਰਪਾ, ਤੇਰੀ ਬਖਸ਼ਿਸ਼। ਤੇ ਹੁੰਦਾ ਕੀ ਆ? ਮੈਂ ਆ ਕੀਤਾ, ਮੈਂ ਕੀਤਾ, ਮੇਰੇ ਕਰਕੇ ਹੋਇਆ। ਮਹਾਰਾਜ ਕਹਿੰਦੇ ਨਹੀਂ, ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਾ। ਇੱਥੇ ਮੇਰੀ ਮੇਰੀ ਕਰਨ ਵਾਲਾ ਕੋਈ ਨਹੀਂ ਹੋ ਰਹਿੰਦਾ। ਰਹਿੰਦਾ ਕਿਵੇਂ ਨਹੀਂ ਆ ਗੁਰੂ ਘਰ ਦੇ ਵਿੱਚ? ਕਿਉਂਕਿ ਮੌਤ ਤੇ ਵੇਖੋ ਸਾਰਿਆਂ ਦੀ ਆਉਣੀ ਹੈ। ਮੌਤ ਨੂੰ ਤੇ ਸਾਧੂ ਸੰਤਾਂ ਨੇ, ਪੀਰਾਂ ਪੈਗੰਬਰਾਂ ਨੇ ਵੀ ਜਾਣਾ ਜਾਣਾ ਆ, ਪਰ ਮਹਾਰਾਜ ਨੇ ਇੱਥੇ ਬਾਣੀ ਦੇ ਰਾਹੀਂ ਕਿਹੜੀ ਗੱਲ ਕਹੀ ਆ? ਜਬ ਲਗ ਮੇਰੀ ਮੇਰੀ ਤਬ ਲਗ ਕਾਜ ਏਕ ਨ ਸਰੈ। ਜਿੰਨਾ ਚਿਰ ਮੈਂ ਮੈਂ ਕਰਦਾ ਫਿਰਦਾ, ਓਨਾ ਚਿਰ ਕਾਰਜ ਨਹੀਂ ਸੌਰਨਾ।
ਤੇ ਮੇਰੀ ਵਾਲਾ ਵੀ ਨਹੀਂ ਇੱਥੇ ਕੋਈ ਮਹਾਰਾਜ ਕਹਿੰਦੇ ਰਿਹਾ। ਸਾਰਿਆਂ ਨੇ ਇੱਥੋਂ ਸੰਸਾਰ ਨੂੰ ਛੱਡ ਕੇ ਤੇ ਜਾਣਾ, ਪਰ ਉਹ ਗੁਰੂ ਘਰ ਵਿੱਚ ਨਹੀਂ ਰਹਿ ਸਕਦਾ। ਉਹਦੀ ਸੋਚ ਨਹੀਂ ਮਿਲ ਸਕਦੀ ਗੁਰੂ ਦੀ ਸੰਗਤ ਦੇ ਨਾਲ, ਕਿਉਂਕਿ ਜਿੰਨਾ ਚਿਰ ਸੰਗਤ ਦੇ ਨਾਲ ਸੋਚ ਨਹੀਂ ਮਿਲਦੀ, ਓਨਾ ਚਿਰ ਤੂੰ ਸੰਗਤ ਦਾ ਹਿੱਸਾ ਨਹੀਂ ਹੋ ਸਕਦਾ। ਜਿਸ ਦਿਨ ਤੇਰੀ ਸੰਗਤ ਨਾਲ ਸੋਚ ਮਿਲ ਗਈ, ਜਿਸ ਦਿਨ ਤੂੰ ਸੰਗਤ ਦਾ ਹਿੱਸਾ ਬਣ ਗਿਆ, ਫਿਰ ਮ- ਸਤਿਗੁਰੂ ਜੀ ਕਹਿੰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ
ਸੋ ਤਰਿਆ।
ਉਹ ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰੇ, ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਜਿਹੜਾ ਸੰਗਤ ਨਾਲ ਮਿਲ ਗਿਆ, ਜਿੰਨੇ ਸੰਗਤ ਦੀ ਸੋਚ ਨਾਲ ਆਪਣੀ ਸੋਚ ਨੂੰ ਮਿਲਾ ਲਿਆ, ਕਹਿੰਦੇ ਉਹ ਤਰ ਗਿਆ। ਹੁਣ ਸੰਗਤ ਵਿੱਚ ਹੁਕਮ ਕੋਈ ਚੱਲ ਰਿਹਾ ਮਹਾਂਪੁਰਸ਼ਾਂ ਦਾ, ਸਤਿਗੁਰਾਂ ਦਾ, ਬਾਣੀ ਦਾ, ਤੇ ਜੀਵ ਕਹਿੰਦਾ ਨਹੀਂ, ਆਪਣੀ ਮਨ ਪਿੱਛੇ ਲੱਗ ਕੇ। ਤਦੇ ਮੈਂ ਕਹਿ ਰਿਹਾ ਸੀਗਾ, ਜੇ ਤੁਹਾਡੇ ਮਨ ਨੂੰ ਕੋਈ ਗੱਲ ਨਹੀਂ ਚੰਗੀ ਲੱਗਦੀ, ਦੂਸਰੇ ਦੇ ਨਾਲ ਕਰਨ ਦੀ ਬਜਾਏ ਸਾਡੇ ਨਾਲ ਕਰ ਲਿਓ। ਕੋਈ ਨਿੰਦਿਆ ਨਾ ਬਣ ਜਾਵੇ, ਚੁਗਲੀ ਨਾ ਬਣ ਜਾਵੇ। ਇਹ ਸਿੱਖਣਾ ਆ ਸੰਗਤ ਵਿੱਚੋਂ। ਕੋਈ ਵੀ ਮਨ ਵਿੱਚ ਸ਼ੰਕਾ ਉੱਠਦਾ ਸੰਗਤ ਪ੍ਰਤੀ ਜਾਂ ਅਸਥਾਨ ਦੇ ਪ੍ਰਤੀ ਜਾਂ ਕਿਸੇ ਜੀਵ ਦੇ ਪ੍ਰਤੀ, ਉਹਨੂੰ ਸਾਂਝਾ ਕਰਿਓ ਸਾਡੇ ਨਾਲ ਤੇ ਫਿਰ ਗੱਲ ਬਣੇਗੀ। ਤੇ ਜੇ ਤੁਸੀਂ ਗਾਂਹ ਦੀ ਗਾਂਹ ਇੱਕ ਦੂਜੇ ਨਾਲ ਕਰਦੇ ਜਾਓ, ਉਹਦਾ ਗੱਲ ਦਾ ਨਤੀਜਾ ਕੋਈ ਹੋਰ ਹੋਵੇ, ਉਹਦਾ ਕੋਈ ਭਾਵ ਹੋਰ ਹੋਵੇ, ਤੇ ਸਾਡਾ ਮਨ ਉਹਨੂੰ ਤੁਲ ਦੇਵੇ, ਤੇ ਫਿਰ ਕਹਿੰਦੇ ਨੇ ਮਹਾਰਾਜ ਉਹ ਨਿੰਦਿਆ ਬਣ ਜਾਂਦੀ ਹੈ। ਹੁਣ ਜਿਹੜੀ ਗੱਲ ਸੱਚੀ ਉਹਨੂੰ ਕਰਾਂਗੇ ਤੇ ਕੋਈ ਗੁਨਾਹ ਨਹੀਂਗਾ। ਹੁਣ ਗੱਲ ਕੋਈ ਹੋਰ ਹੁੰਦੀ ਤੇ ਬਣਦੀ ਕਿਤੇ ਹੋਰ ਜਾਂਦੀ ਹੈ, ਉਹ ਫਿਰ ਨਿੰਦਿਆ ਬਣ ਜਾਂਦੀ ਹੈ। ਤੇ ਸੰਗਤ ਦੇ ਵਿੱਚੋਂ ਆਪਾਂ ਖੁਸ਼ੀਆਂ ਲੈਣ ਆਏ ਆ, ਨਾ ਕਿ ਮਾੜਾ ਕਰਮ ਇਕੱਠਾ ਕਰਨ ਆਏ ਆ। ਤੁਸੀਂ ਪਿੱਛੇ ਬਚਨ ਸੁਣੇ ਨੇ, ਹਮ ਮੈਲੇ ਤੁਮ ਊਜਲ ਕਰਤੇ। ਹੁਣ ਸੰਗਤ ਚ ਆਏ ਆ, ਅਸੀਂ ਮੈਲੇ ਆ, ਸਾਡੇ ਮਨ ਨੂੰ ਪਾਹ ਲੱਗੀ ਹੋਈ ਹੈ। ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ। ਇਹਨੂੰ ਤਨ ਨੂੰ ਵੀ ਮਾਇਆ ਦੀ ਪਾਹ ਚੜ੍ਹੀ ਹੋਈ ਹੈ, ਆਕੜਿਆ ਰਹਿੰਦਾ ਨਾ, ਜਿਵੇਂ ਕੱਪੜੇ ਨੂੰ ਕਹਿੰਦੇ ਨੇ ਲੱਗੀ ਹੁੰਦੀ, ਪਹਿਲੋਂ ਮਾਇਆ ਲੱਗੀ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗਾਂ ਦੇ ਵੇਲੇ, ਤੇ ਕੱਪੜੇ ਨੂੰ ਮਾਇਆ ਲੱਗੀ ਹੋਣੀ, ਉਹਨੂੰ ਫਿਰ ਧੋਣਾ ਤੇ ਫਿਰ ਨਿਕਲਣੀ, ਓਨਾ ਚਿਰ ਉਹਦੀ ਪਾਹ ਨਹੀਂ ਸੀ ਨਿਕਲਦੀ, ਆਕੜਿਆ ਰਹਿੰਦਾ ਸੀ ਕੱਪੜਾ। ਤੇ ਮਹਾਰਾਜ ਕਹਿੰਦੇ ਨੇ ਐਵੇਂ ਹੀ ਜੀਵ ਆਕੜਿਆ ਆ, ਇਹ ਜਪਣ ਲਈ ਤਿਆਰ ਨਹੀਂ, ਇਹ ਦਾਨ ਪੁੰਨ ਕਰਨ ਲਈ ਤਿਆਰ ਨਹੀਂ, ਸੇਵਾ ਸਿਮਰਨ ਕਰਨ ਲਈ ਤਿਆਰ ਨਹੀਂ, ਇਹ ਆਕੜਿਆ ਹੋਇਆ ਆ। ਜਿਸ ਦਿਨ ਇਹਦੀ ਮੈਲ ਲੱਥੇਗੀ ਉਸ ਦਿਨ ਇਹ ਉਜਲਾ ਹੋਏਗਾ, ਉਸ ਦਿਨ ਇਹ ਮੁਲਾਇਮ ਹੋਵੇਗਾ ਤੇ ਇਹ ਜਪੇਗਾ ਸਤਿਨਾਮ ਸ੍ਰੀ। ਤੇ ਮਹਾਰਾਜ ਕਹਿੰਦੇ ਨੇ ਹਮ ਨਿਰਗੁਣ ਤੂੰ ਦਾਤਾ। ਮਹਾਰਾਜ ਸਾਡੇ ਚ ਗੁਣ ਕਿਹੜਾ ਐਸਾ ਆ? ਸਾਡੇ ਚ ਗੁਣ ਨਹੀਂ ਕੋਈ ਐਸਾ ਜਿਹੜਾ ਅਸੀਂ ਤੇਰੀ ਵਡਿਆਈ ਕਰ ਸਕੀਏ, ਨਾ ਸਾਡੇ ਚ ਕੋਈ ਐਸੀ ਖੇਡ ਆ ਕਿ ਜਿਹੜੀ ਤੇਰੀ ਬੰਦਗੀ ਅਸੀਂ ਕਰ ਸਕੀਏ। ਇਹ ਤੇ ਤੁਸੀਂ ਕਿਰਪਾ ਕਰੋਗੇ, ਇਸ ਪਾਪੀ ਜੀਅੜੇ ਨੂੰ ਤੂੰ ਤਰਸ ਕਰਕੇ ਆਪਣੇ ਚਰਨਾਂ ਨਾਲ ਲਾ ਲਵੇਂਗਾ ਨਾ, ਤੇ ਫਿਰ ਗੱਲ ਬਣਨੀ ਆ, ਨਹੀਂ ਤੇ ਸਾਡੇ ਵਿੱਚ ਕੋਈ ਐਸੀ ਹਿੰਮਤ ਨਹੀਂ ਕਿ ਅਸੀਂ ਜਪ ਸਕੀਏ, ਅਸੀਂ ਬੰਦਗੀ ਕਰ ਸਕੀਏ। ਇਹ ਤੁਸੀਂ ਸਾਡੇ ਤੇ ਤਰਸ ਕਰ ਰਹੇ ਹੋ। ਤੇ ਮਹਾਰਾਜ ਕਹਿੰਦੇ ਹੇ ਜੀਵ, ਜਿਸ ਦਿਨ ਤੇ ਵੀ ਐਵੇਂ ਦੀ ਭਾਵਨਾ ਬਣ ਗਈ ਕਿ ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਪਰ ਹੁੰਦਾ ਇਹਦੇ ਉਲਟ ਆ ਸਾਰਾ ਹੀ। ਅਸੀਂ ਰੱਬ ਨੂੰ ਪਿੱਛੇ ਕਰਕੇ ਆਪਣੀ ਗੱਲ ਅੱਗੇ ਰੱਖਦੇ ਹਾਂ। ਕਿਉਂ? ਕਿਉਂਕਿ ਅਸੀਂ ਮੈਂ ਦੇ ਵਿੱਚ ਫਸੇ ਹੋਏ ਹਾਂ ਕਿ ਮੈਂ ਨਾ ਆਉਂਦਾ ਤੇ ਆਹ ਨਹੀਂ ਸੀ ਹੋਣਾ, ਮੈਂ ਆਹ ਨਾ ਕਰਦਾ ਤੇ ਇੰਜ ਨਹੀਂ ਸੀ ਗੱਲ ਬਣਨੀ। ਮਹਾਰਾਜ ਕਹਿੰਦੇ ਕਿਹੜੀਆਂ ਗੱਲਾਂ 'ਚ ਪਿਆ ਆ? ਉਹ ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਜੀ ਮੇਰੀ ਵਾਲਾ ਕੋਈ ਨਾ ਰਿਹਾ, ਜੀ ਮੇਰੀ ਵਾਲਾ ਕੋਈ ਨਾ ਰਿਹਾ।
ਜੀ ਮੇਰੀ ਵਾਲਾ ਕੋਈ ਨਾ ਰਿਹਾ, ਜੀ ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮਹਾਰਾਜ ਕਹਿੰਦੇ ਨੇ ਸੰਗਤ ਚ ਆ ਕੇ ਵੀ ਮੈਂ ਮੈਂ, ਸੰਗਤ ਚ ਆ ਕੇ ਵੀ ਹਉਮੈ ਦੇ ਵਿੱਚ ਲਪੇਟਿਆ ਹੋਇਆ ਆ। ਓਏ ਇੱਥੇ ਆਣ ਕੇ ਨੀਵਾਂ ਬਣ ਜਾ, ਨਹੀਂ ਤੇ ਸਤਿਗੁਰਾਂ ਦੀ ਤੂੰ ਮੱਤ ਨਾ ਨਾ ਲਈ। ਇੱਥੇ ਤੂੰ ਕੁਝ ਲੈਣ ਆਇਆ ਆ, ਲੈਣਾ ਕੀ ਆ? ਗੁਰੂ ਦੀ ਮੱਤ। ਤੂੰ ਨਿਆਣਾ ਬਣ ਜਾ ਇੱਥੇ, ਜੇ ਇੱਥੇ ਸਿਆਣਾ ਬਣੇਗਾ ਤੇ ਸੰਗਤ ਦੀਆਂ ਲਾਹਣਤਾਂ ਖੱਟ ਕੇ ਜਾਵੇਂਗਾ। ਆਪਣੀ ਮਨ ਦੀ ਮਰਜ਼ੀ ਨਾ ਕਰ। ਮਹਾਰਾਜ ਕਹਿੰਦੇ ਨੇ ਗੁਰ ਕੀ ਮੱਤ ਤੂੰ ਲੇਹ ਆਨੇ। ਉਹ ਨਿਆਣਿਆ, ਗੁਰੂ ਦੀ ਮੱਤ ਲੈ ਤੇ ਜਪ ਸਤਨਾਮ ਸ੍ਰੀ
ਵਾਹਿਗੁਰੂ।
ਗੁਰ ਕੀ ਮੱਤ ਤੂੰ ਲੇਹ ਇਹ ਆਨੇ। ਕਿਉਂ ਲੈਣੀ ਮੱਤ? ਮਹਾਰਾਜ ਕਹਿੰਦੇ ਨੇ ਭਗਤ ਬਿਨਾ ਬਹੁ ਡੂਬੇ ਸਿਆਣੇ। ਭਗਤੀ ਤੋਂ ਬਿਨਾ ਸਿਆਣੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਬੜੇ ਬੁੱਧੀਮਾਨ ਆ, ਅਸੀਂ ਬੜੇ ਸੂਝਵਾਨ ਆ, ਅਸੀਂ ਬੜੀਆਂ ਕਥਾ ਕਹਾਣੀਆਂ ਸੁਣਾ ਸਕਦੇ ਆ, ਸਾਨੂੰ ਗੁਰਬਾਣੀ ਆਉਂਦੀ ਹੈ, ਸਾਨੂੰ ਆਹ ਆਉਂਦਾ ਆ। ਮਹਾਰਾਜ ਕਹਿੰਦੇ ਉਹ ਆਪਣੀ ਮੈਂ ਦੇ ਕਾਰਨ ਡੁੱਬ ਗਏ, ਉਹ ਡੁੱਬ ਗਏ। ਤੇ ਜੀਵ ਆਪਣੇ ਆਪ ਨੂੰ ਬੜਾ ਸਮਝਦਾ ਗਿਆਨਵਾਨ, ਆਪਣੇ ਆਪ ਨੂੰ ਬੜਾ ਸਮਝਦਾ ਬੁੱਧੀਮਾਨ, ਸਿਆਣਾ ਸਮਝਦਾ, ਤੇ ਭਗਤੀ ਕੀਤੀ ਨਹੀਂ, ਸੰਗਤ ਚ ਆਣ ਕੇ ਚੁੱਪ ਹੋਇਆ ਹੀ ਨਹੀਂ ਤੇ ਜਪਿਆ ਹੀ ਨਹੀਂ ਸਤਨਾਮ ਸ੍ਰੀ
ਵਾਹਿਗੁਰੂ।
ਜੰਮਿਆ ਸੀ ਭਗਤੀ ਤੋਂ ਹੀਣ ਆਮਨਾ, ਕਾਤੋਂ ਜੰਮਿਆ ਸੀ, ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਨਾ, ਕਾਤੋਂ ਜੰਮਿਆ ਸੀ?
ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਣਾ, ਕਾਤੋਂ ਜੰਮਿਆ ਸੀ? ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਣਾ, ਕਾਤੋਂ ਜੰਮਿਆ ਸੀ?
ਤੂੰ ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਨਾ, ਕਾਤੋਂ ਜੰਮਿਆ ਸੀ? ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਨਾ, ਕਾਤੋਂ ਜੰਮਿਆ ਸੀ?
ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਣਾ, ਕਾਤੋਂ ਜੰਮਿਆ ਸੀ? ਤੂੰ ਕਾਤੋਂ ਜੰਮਿਆ ਸੀ ਭਗਤੀ ਤੋਂ ਹੀਣ ਆਮਣਾ, ਕਾਤੋਂ ਜੰਮਿਆ ਸੀ?
ਮਹਾਰਾਜ ਕਹਿੰਦੇ ਨੇ, ਹੇ ਜੀਵ, ਤੂੰ ਆਪਣੇ ਆਪ ਨੂੰ ਬੜਾ ਗਿਆਨੀ ਸਮਝਿਆ, ਆਪਣੇ ਆਪ ਨੂੰ ਤੂੰ ਸਿਆਣਾ ਸਮਝ ਬੈਠਾ, ਪਰ ਤੇਰੇ ਹਿਰਦੇ ਦੇ ਵਿੱਚੋਂ ਇੱਕ ਵਾਰੀ ਵੀ ਨਹੀਂ ਨਿਕਲਿਆ ਸਤਨਾਮ ਸ੍ਰੀ
ਵਾਹਿਗੁਰੂ।
ਬਸ ਆਪਣੇ ਲਿਸ਼ਕ ਪੁਸ਼ਕ ਕੇ ਚਿੱਟੇ ਕੱਪੜੇ ਪਾਏ, ਸੋਹਣਾ ਮੁਖ ਤੋਂ ਬੋਲਣਾ ਆ ਗਿਆ। ਇਹ ਇੱਕ ਕਲਾ ਆ, ਇਹ ਇੱਕ ਕਿਰਪਾ ਨਹੀਂ। ਮਾਈਕ ਦੇ ਵਿੱਚ ਬੋਲ ਲੈਣਾ, ਇਹ ਨਾ ਸਮਝੀਏ ਕਿ ਕਿਰਪਾ ਆ। ਕਿਰਪਾ ਤੇ ਉਦਣ ਆਉਂਦੀ ਹੈ ਜਿੱਦਣ ਹਰ ਇੱਕ ਦੇ ਅੱਗੇ ਹੱਥ ਜੁੜਨੇ ਸ਼ੁਰੂ ਹੋ ਜਾਂਦੇ ਨੇ। ਜਿਸ ਦਿਨ ਇਹ ਅਵਸਥਾ ਆ ਜਾਂਦੀ ਹੈ ਕਿ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਮਹਾਰਾਜ ਕਹਿੰਦੇ ਨੇ ਉਦੋਂ ਗੱਲ ਬਣਦੀ ਹੈ, ਨਹੀਂ ਤੇ ਅੱਗੋਂ ਪਿੱਛੋਂ ਜੀਵ ਇਹ ਗੱਲ ਕਹਿੰਦਾ ਰਹਿੰਦਾ ਕਿ ਮੈਂ ਬੜਾ ਵੱਡਾ ਆ। ਤੇ ਕਹਿੰਦੇ ਨੇ ਜਿਸ ਦਿਨ ਫਿਰ ਕਲਯੁਗ ਪਾਉਂਦਾ ਨਾ ਵਲੇਟੇ ਦੇ ਵਿੱਚ ਆਪਣੇ, ਫਿਰ ਉਦੋਂ ਉੱਤੋਂ ਦੀ ਪਾਇਆ ਗਾਤਰਾ, ਪਾਇਆ ਚਿੱਟਾ ਚੋਲਾ ਤੇ ਬੰਨਿਆ ਸਿਰ ਤੇ ਦਮਾਲਾ ਵੀ ਨਹੀਂ ਕੰਮ ਕਰੇਗਾ, ਕਿਉਂਕਿ ਹਿਰਦੇ ਦੇ ਵਿੱਚ ਬਾਣੀ ਨਹੀਂ ਟਿਕੀ। ਜੇ ਬਾਣੀ ਨਹੀਂ ਟਿਕੀ, ਸਿਮਰਨ ਨਹੀਂ ਟਿਕਿਆ, ਤੇ ਤੇਰਾ ਬਾਣਾ ਕੀ ਆਖੇਗਾ?
ਬਾਣੇ ਕਰਕੇ ਮਹਾਰਾਜ ਕਹਿੰਦੇ ਨੇ ਬਾਣਾ ਪਾਇਆ ਤੇ ਕਰਮ ਵੀ ਬਾਣੇ ਵਾਲੇ ਕਰਨੇ ਪੈਣੇ, ਨਾਮ ਜਪਣਾ ਪੈਣਾ, ਬੰਦਗੀ ਕਰਨੀ ਪੈਣੀ ਹੈ, ਆਪਣੇ ਆਪ ਨੂੰ ਗੁਰੂ ਚਰਨਾਂ ਵਿੱਚ ਭੇਟਾ ਕਰਨਾ ਪੈਣਾ ਹੈ। ਭਗਤੀ ਕਰਨ ਵਾਲਿਆਂ ਦੇ ਲੱਛਣ ਪਤਾ ਕੀ ਹੈ, ਨਿਸ਼ਾਨੀ ਕੀ ਹੈ? ਕਹਿੰਦੇ ਨੇ ਮਹਾਰਾਜ ਉਹ ਜੀਵ ਕੀ ਕਰਦੇ ਨੇ, ਉਹਨਾਂ ਦਾ ਕਰਮ ਕਿਵੇਂ ਦਾ ਹੁੰਦਾ ਆ? ਉਹ ਨਾ ਬਹੁਤਾ ਖਾਣ ਪੀਣ ਵੱਲ ਧਿਆਨ ਦਿੰਦੇ ਨੇ, ਨਾ ਬਹੁਤਾ ਇਕੱਠਾ ਕਰਨ ਵਿੱਚ ਧਿਆਨ ਦਿੰਦੇ ਨੇ, ਤੇ ਨਾ ਉਹਨਾਂ ਨੂੰ ਕਿਸੇ ਚੀਜ਼ ਦੀ ਤ੍ਰਿਸ਼ਨਾ ਹੁੰਦੀ ਆ ਕਿ ਇਹਨੂੰ ਮਿਲ ਗਈ ਤੇ ਮੈਨੂੰ ਵੀ ਮਿਲ ਜਾਵੇ, ਤੇ ਨਾ ਉਹ ਹੰਕਾਰੀ ਹੁੰਦੇ ਨੇ। ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ। ਤੇ ਅਗਲਾ ਪਤਾ ਕਿਹੜਾ ਬਚਨ ਹੈ ਸਭ ਤੋਂ ਵੱਡਾ? ਕਹਿੰਦੇ ਬਹੁਤ ਨਾਹੀ ਬੋਲਣਾ। ਇਹ ਗੁਣ ਨੇ ਭਗਤੀ ਕਰਨ ਵਾਲਿਆਂ ਦੇ। ਤੇ ਕਿਉਂਕਿ ਇਹ ਕੁਝ ਦੁਨੀਆ ਦੇ ਲੋਕ ਕਰਦੇ ਨੇ, ਤੇ ਜੇ ਇਹੋ ਬਾਣਾ ਪਾ ਕੇ ਦਸਤਾਰ ਬੰਨੀ ਹੋਵੇ ਸੋਹਣੀ, ਤੇ ਉਹ ਦੁਨੀਆ ਦੇ ਲੋਕਾਂ ਵਾਲਾ ਹੀ ਕਰਮ ਰਵੇ, ਉਸੇ ਤਰ੍ਹਾਂ ਦਾ ਜਿਵੇਂ ਦਾ ਦੁਨੀਆ ਦੇ ਲੋਕ ਕਰਦੇ ਨੇ, ਕਲਯੁਗ ਦੇ ਏਜੰਟ ਕਰਦੇ ਨੇ, ਤੇ ਉਹ ਆਪਣੇ ਆਪ ਨੂੰ ਗੁਰੂ ਦਾ ਕਹਿਣ ਵਾਲਾ ਬੰਦਾ ਵੀ ਕਰੀ ਜਾਵੇ, ਤੇ ਮਹਾਰਾਜ ਕਹਿੰਦੇ ਗੱਲ ਨਹੀਂ ਬਣਨੀ। ਤੁਸੀਂ ਭਗਤੀ ਕਰਨ ਵਾਲੇ ਹੋ, ਤੇ ਗੁਰੂ ਦੀ ਬਾਣੀ ਕਹਿੰਦੀ ਆ ਭਗਤਾਂ ਕੀ ਚਾਲ ਚਾਲਾ ਤੇ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ। ਉਹ ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ। ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ।
ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ। ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ।
ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ, ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ।
ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ, ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ।
ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ। ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ।
ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ। ਤੇਰੇ ਭਗਤਾਂ ਦੀ ਚਾਲ ਨਿਰਾਲੀ ਆ, ਜੱਗ ਨਾਲੋਂ ਰਹਿਣ ਵੱਖਰੇ।
ਭਗਤੀ ਕਰਨ ਵਾਲੇ ਸੰਸਾਰ ਨਾਲੋਂ ਵੱਖਰੇ ਰਹਿੰਦੇ ਨੇ। ਉਹਨਾਂ ਦਾ ਸੋਹਣਾ ਬਾਣਾ ਵੱਖਰਾ ਲੱਗਦਾ ਆ, ਉਹਨਾਂ ਦਾ ਰਹਿਣ ਸਹਿਣ ਦੁਨੀਆ ਨਾਲੋਂ ਵੱਖਰਾ ਆ, ਉਹਨਾਂ ਦਾ ਖਾਣ ਪੀਣ ਦੁਨੀਆ ਨਾਲੋਂ ਵੱਖਰਾ ਆ, ਔਰ ਉਹਨਾਂ ਦਾ ਚੱਲਣਾ ਵੀ ਦੁਨੀਆ ਨਾਲੋਂ ਵੱਖਰਾ। ਉਹ ਦੁਨੀਆ ਤੋਂ ਪਰੇ ਹਟ ਕੇ ਚੱਲਦੇ ਨੇ। ਪਰ ਕੀ ਵੇਖਿਆ, ਅੱਜ ਦੇ ਬਾਬਿਆਂ ਦੇ ਵੀ ਇਹੀ ਹਾਲ ਨੇ। ਜੋ ਦੁਨੀਆ ਕਲਯੁਗ ਦੇ ਵਲੇਵਿਆਂ 'ਚ ਫਸੀ ਹੈ, ਉਵੇਂ ਇਹ ਵੀ ਦੁਨੀਆ ਦੇ ਤਰ੍ਹਾਂ ਹੀ ਕਹਿੰਦੇ ਨੇ, ਜੇ ਦੁਨੀਆ ਕਰ ਸਕਦੀ, ਅਸੀਂ ਕਿਉਂ ਨਹੀਂ ਕਰ ਸਕਦੇ? ਜੇ ਦੁਨੀਆ ਨੇ ਕਰਨਾ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਫਿਰ ਮਹਾਰਾਜ ਕਹਿੰਦੇ ਨੇ, ਤੇਰੇ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ? ਤੈਨੂੰ ਤੇ ਮੈਂ ਰੱਬ ਦਾ ਬੰਦਾ ਬਣਾਇਆ ਸੀ, ਤੂੰ ਦੁਨੀਆ ਦੇ ਕਰਮ ਛੱਡ ਕੇ ਨਿਰੰਕਾਰ ਦੇ ਚਰਨਾਂ ਨਾਲ ਜੁੜਨਾ ਸੀ। ਜਦੋਂ ਬੰਦਾ ਸਿੰਘ ਬਹਾਦਰ ਨੂੰ, ਉਹਦਾ ਨਾਮ ਮਾਧੋ ਦਾਸ ਬੈਰਾਗੀ ਸੀ, ਤੇ ਮਹਾਰਾਜ ਨੇ ਫਿਰ ਉਹਨੂੰ ਗੁਣ ਆਪਣੇ ਦੇ ਕੇ ਬੰਦਾ ਬਣਾ ਦਿੱਤਾ ਸੀ। ਇਸੇ ਤਰ੍ਹਾਂ ਅਸੀਂ ਵੀ ਕਲਯੁਗੀ ਜੀਵ ਆ, ਨਾਮ ਨਾਲ ਜੁੜ ਕੇ ਸਾਡੇ ਅੰਦਰ ਗੁਣ ਪੈਦਾ ਹੋਣੇ ਚਾਹੀਦੇ ਨੇ। ਆ ਰਹੇ ਹੋ ਇਕਤਾਲੀ ਦਿਨ ਦੀ ਯਾਤਰਾ ਦੇ ਵਿੱਚ ਲਾਹਾ ਲੈ ਰਹੇ ਹੋ, ਕੁਝ ਨਾ ਕੁਝ ਸਿੱਖੀਏ, ਕੁਝ ਨਾ ਕੁਝ ਕਮਾਈ ਕਰੀਏ ਨਾਮ ਦੀ, ਤੇ ਆਪਣੇ ਜੀਵਨ ਦੇ ਵਿੱਚ ਸੁਧਾਰ ਲਾਈਏ। ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਨਾਮਦਾਨ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।